ਭੈਣ ਜੀ ਨੇ, ਵੀਰ ਜੀ ਨੇ ਗੱਲ ਕਹੀ ਹੈ ਵੀ 11 ਬੰਦਿਆਂ ਨੂੰ, 11 ਸ਼ਖਸਾਂ ਨੂੰ ਬੱਸ ਦੇ ਵਿੱਚੋਂ ਕੱਢ ਕੇ ਸ਼ਹੀਦ ਕੀਤਾ ਜਾਂਦਾ ਹੈ ਤੇ ਉਹ ਨਾਮ ਵੀਰ ਜੀ ਕਹਿੰਦੇ ਵੀ ਸਬੂਤ ਸਾਡੇ ਕੋਲੇ ਨਹੀਂ ਹੈ, ਪਰ ਇੱਕ ਚਲੰਤ ਗੱਲ ਚੱਲੀ ਹੈ ਕਿ ਉਹ ਤਰਸੇਮ ਸਿੰਘ ਬਾਬੇ ਨੇ ਕਰਵਾਇਆ। ਚਲੋ ਮੰਨਿਆ ਉਹ ਤਰਸੇਮ ਸਿੰਘ ਨੇ ਕਰਵਾਇਆ। ਉਸ ਤੋਂ ਬਾਅਦ ਇਹਨਾਂ ਨੇ ਅਗਲੀ ਗੱਲ ਕਹੀ ਹੈ ਵੀ ਕਿਸੇ ਬਾਬੇ ਨੇ, ਕੁੜਤੀ ਵਾਲੇ ਨੇ ਪੁਲਿਸ ਨੂੰ ਗੱਡੀਆਂ ਰੋਕ ਕੇ ਮਿਲਦਾ ਹੈ ਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਇਹਦੀਆਂ ਲੱਤਾਂ ਦੇ ਵਿੱਚ ਗੋਲੀਆਂ ਸਰਬਜੀਤ ਦੇ ਮਾਰੀਆਂ ਜਾਂਦੀਆਂ ਨੇ। ਕਮਾਲ ਦੀ ਗੱਲ ਹੈ, ਜਿਹੜੇ ਪਹਿਲੇ ਨੇ ਉਹ ਬੱਸਾਂ ਵਿੱਚੋਂ ਬੰਦੇ ਕੱਢ ਕੇ ਮਰਵਾਉਂਦੇ ਨੇ ਤੇ ਜਿਹੜੇ ਦੂਜੇ ਨੇ ਉਹ ਪੁਲਿਸ ਨੂੰ ਕਹਿ ਕੇ ਲੱਤਾਂ ਵਿੱਚ ਗੋਲੀਆਂ ਮਰਵਾ ਰਹੇ ਨੇ। ਕੋਈ ਉਹ ਨੇ ਜਿਹੜੇ ਪ੍ਰਾਪਰਟੀ ਵੇਚਦੇ ਪਏ ਨੇ।
ਇੱਕ ਗੱਲ ਹੋਰ ਆ।
ਤੇ ਹਾਂਜੀ।
ਇੱਕ ਗੱਲ ਤੁਹਾਨੂੰ ਟੋਕਾਂਗਾ, ਸੌਰੀ, ਮਾਫੀ ਚਾਹੁੰਦਾ। ਕੱਲੀ ਇੰਨੀ ਗੱਲ ਨਹੀਂ, ਰੋਕ ਕੇ ਨਹੀਂ ਨਾ, ਉਹਨਾਂ ਨੇ ਪੁਲਿਸ ਨਾਲ ਗੱਲਬਾਤ ਕੀਤੀ ਤੇ ਦਬਾਅ ਪਾਇਆ ਕਿਸੇ ਹੋਰ ਬੰਦੇ ਦਾ ਨਾਂ ਲੈਣ ਲਈ। ਕੇਸ ਦੇ ਵਿੱਚ ਇੱਕ ਬੰਦੇ ਦਾ ਨਾਂ ਲਓ ਵੀ ਉਹਨੇ ਮੈਨੂੰ ਪੈਸੇ ਦਿੱਤੇ ਤੇ ਤਾਂ ਮੈਂ ਉਹਨੂੰ ਮਾਰਿਆ। ਸਮਝੋ ਇਹ ਗੱਲ। ਤੇ ਇਹ ਗੱਲ ਉਹਨੇ ਸੂਰਮੇ ਨੇ ਅੱਗੋਂ ਕਹੀ ਕਿ ਮੇਰਾ ਸਬੰਧ ਹੀ ਹੈ ਨਹੀਂ ਜਦੋਂ, ਤੇ ਮੈਂ ਕਿਉਂ ਕਹਾਂ। ਫਿਰ ਉਹਦੇ ਗੋਡਿਆਂ 'ਚ ਗੋਲੀਆਂ ਵੱਜੀਆਂ।
ਅੱਛਾ, ਵੀ ਜੇ ਬਿਆਨ ਉਹਨਾਂ ਦੇ ਹੱਕ 'ਚ ਦੇ ਦਿੰਦਾ।
ਜਦੋਂ ਨਹੀਂ ਮੰਨਿਆ ਹੱਕ 'ਚ ਬਿਆਨ ਦੇਣ ਨੂੰ, ਤਾਂ ਗੋਡਿਆਂ 'ਚ ਗੋਲੀਆਂ ਮਾਰੀਆਂ। ਤੇ ਉਹਨਾਂ ਗੋਡਿਆਂ 'ਚ ਗੋਲੀਆਂ ਖਾਣੀਆਂ ਪ੍ਰਵਾਨ ਕਰ ਲਈਆਂ, ਪਰ ਅੱਗੇ ਕਿਸੇ ਗੁਰਸਿੱਖ ਦਾ ਜ਼ਿਕਰ ਨਹੀਂ ਕੀਤਾ।
ਨਹੀਂ, ਜਿਵੇਂ ਹੁਣ ਦੱਸਿਆ, ਕੋਈ ਉਹ ਹੈ ਬੱਸ ਦੇ ਵਿੱਚੋਂ ਬੰਦੇ ਕਢਾ ਕੇ ਤੁਸੀਂ ਦੱਸਿਆ ਵੀ ਮਰਵਾ ਰਿਹਾ, ਕੋਈ ਉਹ ਹੈ ਜਿਹੜਾ ਗੋਡਿਆਂ ਵਿੱਚ ਗੋਲੀਆਂ ਮਰਵਾ ਰਿਹਾ, ਕੋਈ ਉਹ ਹੈ ਜਿੱਥੋਂ ਦੇ ਤੁਸੀਂ ਦੱਸਿਆ ਵੀ ਸਕੂਲ ਫੇਲ ਹੋ ਗਿਆ, ਉੱਥੋਂ ਦਾ ਬਾਬਾ ਹੈ, ਉਹ ਐਫੀਡੇਵਿਟ ਦੇ ਰਿਹਾ ਹੈ ਸਰਕਾਰ ਨੂੰ ਵੀ ਇਹ ਜਿਹੜਾ ਮੰਨ ਲਓ ਨਵਾਬਗੰਜ ਵਾਲਾ ਬਾਬਾ ਹੈ ਜੀ, ਇਹਦੇ ਅੱਤਵਾਦੀਆਂ ਨਾਲ ਸੰਬੰਧ ਰੱਖੇ ਆ। ਇਹਦਾ ਮਤਲਬ ਇਹਨਾਂ ਦੀ ਨਜ਼ਰ ਦੇ ਵਿੱਚ ਜਿਹੜੇ ਤੁਸੀਂ ਦੱਸਿਆ ਵੀ ਅਸੀਂ ਕੌਮ ਦੀ ਖਾਤਰ ਲੜੇ ਆ, ਪਰ ਜਿਹੜੇ ਉੱਥੇ ਬੈਠੇ ਹੋਏ ਨੇ ਉਹ ਤੁਹਾਨੂੰ ਅਜੇ ਵੀ ਅੱਤਵਾਦੀ ਦੱਸਦੇ ਪਏ ਨੇ, ਉਹ ਤੁਹਾਨੂੰ ਦੱਸਦੇ ਪਏ ਨੇ ਵੀ ਤੁਸੀਂ ਸਟੇਟ ਦੇ ਅਗੇਂਸਟ ਲੜਦੇ ਪਏ ਹੋ। ਉਹ ਤੇ ਫਿਰ ਤੁਹਾਡੀ ਸਾਰੀ ਮੂਵਮੈਂਟ ਦੇ ਉੱਪਰ ਹੀ ਉਂਗਲ ਚੱਕ ਗਈ ਆਪਣੀਆਂ ਚਾਰ ਲਾਈਨਾਂ ਦੇ ਵਿੱਚ ਹੀ।
ਹਾਂਜੀ, ਬਿਲਕੁਲ। ਮੈਂ ਹੁਣ ਇੱਥੇ ਤੁਹਾਨੂੰ ਦੱਸਦਾ ਕਿ ਤਰਾਈ ਦੇ ਵਿੱਚ 4 ਸਾਲ ਮੈਂ ਰਿਹਾ, ਮੇਰੀ ਗੱਲ ਨੂੰ ਸਮਝਿਓ। 4 ਸਾਲ, 4 ਸਾਲ ਥੋੜੇ ਨਹੀਂ ਹੁੰਦੇ। ਉਸੇ ਏਰੀਏ 'ਚ ਰਿਹਾ ਤੇ ਜਦੋਂ ਅੰਡਰਗਰਾਉਂਡ ਰਿਹਾ ਉਹ 3 ਸਾਲ ਰਿਹਾ ਪਹਿਲਾਂ ਤੇ ਬਿਲਕੁਲ ਓਪਨ ਕਲੀਨ ਸ਼ੇਵ ਸੀ ਮੈਂ, ਨਾਮ ਮੇਰਾ ਜਸਪ੍ਰੀਤ ਸਿੰਘ ਸੀਗਾ ਤੇ ਮੈਂ ਉਸ ਏਰੀਏ 'ਚ ਰਿਹਾ ਤੇ ਹਜ਼ਾਰਾਂ ਬੰਦਿਆਂ ਨੂੰ ਮੇਰਾ ਪਤਾ ਸੀ ਵੀ ਇਹ ਫਲਾਣਾ ਬੰਦਾ ਆ। ਕਿਸੇ ਨੇ ਮੇਰੀ ਮੁਖਬਰੀ ਨਹੀਂ ਕੀਤੀ। ਇਹਦਾ ਮਤਲਬ ਸਮਝਦੇ ਹੋ ਤੁਸੀਂ ਕਿਉਂ ਨਹੀਂ ਕੀਤੀ? ਕਿਉਂਕਿ ਸਾਨੂੰ ਸਮਝਦੇ ਆ ਕਿ ਅਸੀਂ ਉਹਨਾਂ ਦੇ ਆਪਣੇ ਆ। ਇਹ ਤੇ ਵਿਰਲੇ ਵਿਰਲੇ ਨੇ ਤਾਂ ਗਿਆ।
ਜੇ ਤਰਾਈ ਦੇ ਲੋਕ ਸਮਝਦੇ ਸੀ ਤੁਸੀਂ ਆਪਣੇ ਹੋ, ਤੁਸੀਂ ਕਿਹਾ ਵੀ ਅਸੀਂ ਖਾੜਕੂ ਸੀ, ਅਸੀਂ ਕੌਮ ਦੀ ਖਾਤਰ ਤੁਰੇ ਸੀ, ਸਾਨੂੰ ਕਿਸੇ ਨੇ ਬਾਹੋਂ ਫੜ ਕੇ ਨਹੀਂ ਤੋਰਿਆ, ਸਾਡੇ ਅੰਦਰੋਂ ਆਵਾਜ਼ ਆਈ, ਅਸੀਂ ਤੁਰੇ, ਹਨਾ? ਪਰ ਸਵਾਲ ਪੈਦਾ ਹੋ ਗਿਆ ਵੀ ਜਿਹੜੇ ਅੱਜ ਕਾਰ ਸੇਵਾ ਦੀ ਕੁੜਤੀ ਪਾਈ ਬੈਠੇ ਨੇ, ਉਹ ਜਦੋਂ ਸਰਕਾਰ ਨੂੰ ਐਫੀਡੇਵਿਟ ਦਿੰਦੇ ਪਏ ਨੇ ਤੇ ਸਰਕਾਰ ਦੇ ਐਫੀਡੇਵਿਟ ਦੇ ਵਿੱਚ ਉਹ ਕਹਿੰਦੇ ਵੀ ਨਵਾਬਗੰਜ ਵਾਲਾ ਜੀ ਇਹਦੇ ਅੱਤਵਾਦੀਆਂ ਨਾਲ ਲਿੰਕ ਰਹੇ ਜੀ, ਇਹਦੇ ਫਲਾਣਿਆਂ ਨਾਲ ਰਹੇ। ਇਹਦਾ ਮਤਲਬ ਕਿਤੇ ਨਾ ਕਿਤੇ ਤੁਹਾਡੀ ਸਾਰੀ ਮੂਵਮੈਂਟ ਦੇ ਉੱਪਰ ਉਂਗਲ ਤੇ ਉਸ ਬਾਬੇ ਨੇ ਚੁੱਕੀ ਹੈ। ਤੇ ਤਰਾਈ ਦੇ ਲੋਕ ਫੇਰ ਜੇ ਗਰਾਹੀਆਂ ਦਿੰਦੇ ਨੇ ਤੇ ਤਰਾਈ ਦੇ ਲੋਕਾਂ ਨੂੰ ਹੁਣ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਨੂੰ ਬਿਲਕੁਲ ਵਾਪਸ ਮੋੜੋ। ਤੇ ਮੈਂ ਇਹ ਗੱਲ ਹੋਰ ਕਹਿਣਾ
ਵੀ ਇਹਨਾਂ ਦੀਆਂ ਬੋਰੀਆਂ ਜਿਹੜੀਆਂ ਘਰਾਂ 'ਚ ਵੰਡ ਕੇ ਜਾਂਦੇ, ਬੋਰੀਆਂ ਵਾਪਸ ਕਰੋ।
ਗੱਲ ਕਰਦੇ ਨੇ, ਚਲੋ ਐਂ ਕਰਦੇ ਹਾਂ ਆਪਾਂ, ਤੁਸੀਂ ਅੱਜ ਇਹ ਪ੍ਰੋਮਿਸ ਕਰੋ ਵੀ ਤੁਸੀਂ ਐਂ ਕਰਿਓ, ਤੁਸੀਂ ਉੱਥੋਂ ਤੁਰ ਪਵੋ, ਉੱਥੇ ਪਹਿਲਾ ਸਟੇਸ਼ਨ ਆਉਂਦਾ ਆ ਕਾਂਸ਼ੀਪੁਰ, ਜਿੱਥੋਂ ਮੈਂ ਤੁਹਾਨੂੰ ਕਹਿਣਾ। ਕਾਂਸ਼ੀਪੁਰ ਤੋਂ ਅੱਗੇ ਆਉਂਦਾ ਆ ਬਾਜਪੁਰ। ਬਾਜਪੁਰ ਤੋਂ ਅੱਗੇ ਆਉਂਦਾ ਜੀ ਕਿਲਾ ਖੇੜਾ। ਕਿਲਾ ਖੇੜਾ ਤੋਂ ਅੱਗੇ ਆਉਂਦਾ ਗਦਰਪੁਰ। ਗਦਰਪੁਰ ਤੋਂ ਅੱਗੇ ਆਉਂਦਾ ਮਤੋਸ਼ ਮੋੜ। ਮਤੋਸ਼ ਮੋੜ ਤੋਂ ਸੱਜੇ ਹੱਥ ਮੁੜ ਕੇ ਅੱਗੇ ਆਉਂਦਾ ਨਵਾਬਗੰਜ। ਠੀਕ ਹੈ ਜੀ। ਇਹ ਸਾਰੇ ਰਸਤੇ ਦੇ ਉੱਤੇ ਤੁਸੀਂ ਜਿੰਨੇ ਇਰਦ ਗਿਰਦ 50-50 ਕਿਲੋਮੀਟਰ ਜਿਹੜੀ ਤਰਾਈ ਦੇ ਸਿੱਖ ਨੇ, ਉਹਨਾਂ ਨੂੰ ਇੱਕੋ ਹੀ ਗੱਲ ਪੁੱਛਣੀ ਤੁਸੀਂ, ਠੀਕ ਆ, ਵੀ ਨਵਾਬਗੰਜ ਵਾਲਾ ਬਾਬਾ ਕਿਵੇਂ ਦਾ? ਬਸ ਸਿਰਫ ਇੰਨੀ ਗੱਲ ਪੁੱਛਣੀ ਹੈ ਸਿਰਫ। ਤੇ ਜਾਂ ਫਿਰ ਤੁਸੀਂ ਸੜਕ ਤੇ ਖੜ ਕੇ 10 ਬੰਦਿਆਂ 'ਚ ਗਾਲ ਕੱਢ ਕੇ ਵਿਖਾਏ ਜੇ, ਜੇ ਤੁਹਾਡੀ ਧੌਣ ਨਾ ਲਾਹੀ ਉਹਨਾਂ ਨੇ ਤੇ ਤਾਂ ਕਹਿ ਲਿਓ। ਫਿਰ ਇੱਥੋਂ ਪਤਾ ਲੱਗ ਜੂਗਾ ਵੀ ਚੰਗਾ ਕੌਣ ਹੈ ਤੇ ਮਾੜਾ ਕੌਣ ਹੈ। ਤੇ ਤਰਸੇਮ ਨੂੰ ਤੋੜ ਹੀ ਗਾਲਾਂ ਕੱਢਦੇ ਜਾਏ ਜੇ, ਜੇ ਤੁਹਾਨੂੰ ਕੋਈ ਹੱਥ ਵੀ ਲਾ ਗਿਆ ਤਾਂ ਮੇਰੀ ਜ਼ਿੰਮੇਵਾਰੀ।
ਬਹੁਤ ਵੱਡੀਆਂ ਗੱਲਾਂ ਤੁਸੀਂ ਕਰ ਰਹੇ ਹੋ, ਪਰ ਤੁਸੀਂ ਇਲਾਕੇ ਦੇ ਭੇਤੀ ਹੋ, ਤੁਸੀਂ ਤਰਾਈ ਦੇ ਲੋਕਾਂ ਦੀ ਭਾਵਨਾ ਸਮਝਦੇ ਹੋ।